ਹੈਲੋ ਜੀ, welcome ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ Waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਮੇਰੇ ਸਾਰੇ ਭੈਣ ਭਰਾਵਾਂ ਕੋਲ ਪਹੁੰਚ ਜਾਣ ਜੀ। ਅੱਜ ਹੀ ਜਿਹੜੀ ਮੈਂ ਤੁਹਾਡੇ ਨਾਲ ਘਟਨਾ ਲੈ ਕੇ ਆਈ ਹਾਂ, ਤਰਨਤਾਰਨ ਦੀ ਇਹ ਘਟਨਾ ਹੈ ਜੀ। ਆਪਣੀ ਇੱਕ ਭੈਣ ਦੀ ਸੱਚੀ ਹੱਡ ਬੀਤੀ ਆ ਕਿ ਕਿਵੇਂ ਬਾਬਾ ਦੀਪ ਸਿੰਘ ਜੀ ਨੇ ਜਦੋਂ ਉਹਨਾਂ ਨੇ Chopehrasahib ਕੱਟੀ ਤੇ ਕਿਵੇਂ ਉਹਨਾਂ ਤੇ ਕਿਰਪਾ ਹੋਈ ਜੀ। ਤੇ ਬਿਲਕੁਲ ਹੀ ਸੱਚੀ ਘਟਨਾ ਆ ਤੇ ਤੁਸੀਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਠੀਕ ਹੈ ਜੀ? ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਜੀ, Chopehrasahib ਜਿਹੜੇ ਹੁਣ ਸੰਗਤ ਕੱਟਣ ਜਾਂਦੀ ਆ, ਦੇਖੋ ਜੀ ਕਿੰਨੀਆਂ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ। ਉੱਥੇ ਲੋਕਾਂ ਦੀਆਂ ਇੰਨੀਆਂ ਝੋਲੀਆਂ ਭਰਦੀਆਂ ਵਾ, ਹਨਾ। ਜੋ ਆਪਾਂ ਸੁੱਖਦੇ ਆ, Chopehrasahib ਕੱਟਦੇ ਆ, 5, 11, 21, ਜਿੰਨੇ ਵੀ ਸੰਗਤ ਉੱਥੇ Chopehrasahib ਕੱਟਣ ਆਉਂਦੀ ਆ। ਤੇ ਹੁਣ ਤਾਂ ਤੁਸੀਂ ਮੋਬਾਈਲ ਵਗੈਰਾ ਤੇ ਵੀ ਦੇਖਦੇ ਹੋ, ਹਨਾ, ਤੇ ਕਿੰਨੇ ਉੱਥੇ ਲੋਕਾਂ ਦੇ ਹੁਣ ਇੰਟਰਵਿਊ ਵੀ ਆਪਾਂ ਨੂੰ ਸੁਣਨ ਨੂੰ ਮਿਲਦੇ ਆ ਕਿ ਕਿੰਨੀਆਂ ਉੱਥੇ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ, ਕਿ ਬਾਬਾ ਦੀਪ ਸਿੰਘ ਜੀ ਕਿਵੇਂ ਝੋਲੀਆਂ ਭਰਦੇ ਪਏ ਆ, ਹਨਾ। ਤੇ ਜਿੱਥੇ ਇੱਕ ਪਾਸੇ ਜੀ Chopehrasahib ਕੱਟ ਕੇ ਲੋਕਾਂ ਦੇ ਦੁੱਖ ਦੂਰ ਹੋ ਰਹੇ ਆ, ਤੇ ਉੱਥੇ ਕਈ ਇਦਾਂ ਦੇ ਲੋਕ ਵੀ ਨੇ, ਹਨਾ। ਮੈਂ ਤਾਂ ਆਹੀ ਕਹੂੰਗੀ ਕਿ ਪਰਮਾਤਮਾ ਉਹਨਾਂ ਨੂੰ ਸਦਬੁੱਧੀ ਬਖਸ਼ੇ ਕਿ ਜਿਹੜੇ Chopehrasahib ਨੂੰ ਗਲਤ ਦੱਸਦੇ ਨੇ, ਹਨਾ, ਕਿ Chopehrasahib ਕੱਟਣੇ ਗਲਤ ਨੇ। ਦੇਖੋ ਜੀ, ਆਪਾਂ ਬਾਣੀ ਪੜ੍ਹਦੇ ਆ ਆਪਣੇ ਘਰ ਦੇ ਵਿੱਚ, ਹਨਾ। ਦੇਖੋ ਜੀ, ਆਪਾਂ ਨੂੰ ਗੁਰੂਆਂ ਨੇ ਬਾਣੀ ਬਖਸ਼ੀ ਆ, ਹਨਾ, ਤੇ ਆਪਾਂ ਉਹ ਬਾਣੀਆਂ ਦਾ ਪਾਠ ਵੀ ਕਰਦੇ ਆ। Chopehrasahib ਜਦੋਂ ਉੱਥੇ ਕੱਟਿਆ ਜਾਂਦਾ, ਉਦੋਂ ਵੀ ਇਹੀ ਬਾਣੀਆਂ ਦਾ ਉੱਥੇ ਪਾਠ ਹੁੰਦਾ। ਮੈਨੂੰ ਸਮਝ ਨਹੀਂ ਆਉਂਦੀ ਜਿਹੜੇ ਲੋਕ Chopehrasahib ਨੂੰ ਗਲਤ ਕਹਿੰਦੇ ਪਏ ਆ, ਹਨਾ, ਜਿਹੜੇ ਇਸ ਦੇ ਖਿਲਾਫ ਨੇ, ਜੋ ਲੋਕ ਇਸ ਦੇ ਖਿਲਾਫ ਨੇ, ਕਿ ਉਹਨਾਂ ਨੂੰ ਕੀ ਪ੍ਰੋਬਲਮ ਆ, ਆਪਾਂ ਨੂੰ ਸਮਝ ਨਹੀਂ ਆਉਂਦੀ। ਕਿਉਂਕਿ Chopehrasahib ਕੋਈ ਉੱਥੇ ਟੂਣੇ ਟੋਟਕੇ ਜਾਦੂ ਮੰਤਰ ਤਾਂ ਨਹੀਂ ਹੁੰਦੇ ਨਾ। Chopehrasahib ਦੇ ਵਿੱਚ ਵੀ ਉਹੀ ਬਾਣੀਆਂ ਦਾ ਪਾਠ ਕੀਤਾ ਜਾਂਦਾ ਜਿਹੜੇ ਆਪਾਂ ਨੂੰ ਗੁਰੂ ਸਾਹਿਬਾਨਾਂ ਨੇ ਆਪਾਂ ਨੂੰ ਬਖਸ਼ੀ ਆ। ਜਪਜੀ ਸਾਹਿਬ ਜੀ ਦਾ ਪਾਠ, ਚੌਪਈ ਸਾਹਿਬ ਜੀ ਦਾ ਪਾਠ, ਸੁਖਮਨੀ ਸਾਹਿਬ ਜੀ ਦਾ ਪਾਠ, ਆਨੰਦ ਸਾਹਿਬ ਜੀ ਦਾ ਪਾਠ, ਹਨਾ। ਤੇ ਉਹੀ ਬਾਣੀਆਂ ਆਪਾਂ ਉੱਥੇ ਪੜ੍ਹਦੇ ਆ, ਹਨਾ। ਆਪਾਂ ਘਰ ਬੈਠ ਕੇ ਵੀ Chopehrasahib ਕੱਟਦੇ ਆ ਤੇ ਉਹੀ ਬਾਣੀਆਂ ਪੜ੍ਹਦੇ ਆ। ਤੇ ਤੁਸੀਂ ਇਨਡਾਇਰੈਕਟਲੀ ਕਿਤੇ ਨਾ ਕਿਤੇ, ਜਿਹੜੇ ਲੋਕ Chopehrasahib ਨੂੰ ਗਲਤ ਕਹਿੰਦੇ ਆ, ਤੇ ਤੁਸੀਂ ਇਨਡਾਇਰੈਕਟਲੀ ਕਿਤੇ ਨਾ ਕਿਤੇ ਤੁਸੀਂ ਬਾਣੀ ਤੇ ਹੀ ਉਂਗਲ ਚੱਕ ਰਹੇ ਹੋ ਇੱਕ ਤਰ੍ਹਾਂ ਦੀ। ਤੇ ਮੈਂ ਤਾਂ ਆਹੀ ਚਾਹੁੰਦੀ ਆ ਕਿ Waheguru ਜੀ ਇੱਦਾਂ ਦੇ ਲੋਕਾਂ ਨੂੰ ਸੁਮੱਤ ਬਖਸ਼ਣ। ਦੇਖੋ ਜੀ, ਜਿਹੜਾ ਨਿਊ ਯੂਥ ਆ, ਉਹ Chopehrasahib ਦੇ ਰਾਹੀਂ, ਹਨਾ, ਬਾਣੀ ਦੇ ਨਾਲ ਜੁੜ ਰਿਹਾ ਵਾ। ਕਿਸੇ ਵੀ ਬਹਾਨੇ ਨਾਲ ਜੇ ਲੋਕ ਬਾਣੀ ਪੜ੍ਹ ਰਹੇ ਆ, ਤੇ ਮੈਨੂੰ ਨਹੀਂ ਸਮਝ ਆਉਂਦੀ ਕਿ ਜਿਹੜੇ Chopehrasahib ਦੇ ਖਿਲਾਫ ਨੇ ਉਹਨਾਂ ਨੂੰ ਕੀ ਤਕਲੀਫ ਆ ਕਿ ਬਾਣੀ ਤਾਂ ਪੜ੍ਹ ਰਹੇ ਆ ਨਾ। ਨਵਾਂ ਯੂਥ ਕਿੰਨਾ ਜੁੜਿਆ Chopehrasahib ਦੇ ਕਰਕੇ, ਤੇ ਆਪਾਂ ਤਾਂ ਆਹੀ ਚਾਹੁੰਦੇ ਆ ਕਿ ਆਪਣੀ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹ ਬਾਣੀ ਦੇ ਨਾਲ ਜੁੜੇ। ਕਿਸੇ ਵੀ ਬਹਾਨੇ ਨਾਲ ਜੁੜ ਰਹੀ ਆ ਤੇ ਪਲੀਜ਼ ਜੁੜਨ ਦਿਓ, ਤੁਸੀਂ ਇਹ ਨੈਗੇਟਿਵਿਟੀਆਂ ਨਾ ਫੈਲਾਓ, ਠੀਕ ਹੈ ਜੀ। ਤੇ ਦੇਖੋ ਜੀ, Chopehrasahib ਕੱਟਣ ਦੇ ਨਾਲ ਜਿਹੜੀ ਮੈਂ ਅੱਜ ਤੁਹਾਨੂੰ ਘਟਨਾ ਸੁਣਾਉਣ ਜਾ ਰਹੀ ਹਾਂ, ਇਹ ਬਿਲਕੁਲ ਓਰੀਜਨਲ ਆ। ਜਿਹੜੀ ਪ੍ਰੋਬਲਮ ਉਹ ਭੈਣ ਹੁਣਾਂ ਦੇ ਘਰ ਸੀਗੀ, ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਰੇਅਰ ਪ੍ਰੋਬਲਮ ਆ। I think ਇੱਕ ਕਾਮਨ ਪ੍ਰੋਬਲਮ ਆ ਤੇ ਇਹ ਹਰ ਇੱਕ ਮੋਸਟਲੀ ਘਰ ਦੇ ਵਿੱਚ ਦੇਖਣ ਨੂੰ ਮਿਲਦੀ ਆ, ਹਨਾ। ਤੇ ਤੁਸੀਂ ਬਾਬਾ ਦੀਪ ਸਿੰਘ ਜੀ ਨੇ ਇਹ ਵੀਡੀਓ ਦੇ ਵਿੱਚ ਦੇਖੋ ਕਿ ਕਿਵੇਂ ਉਹਨਾਂ ਨੇ ਇੱਕ ਚਮਤਕਾਰ ਹੀ ਲਗਾ ਲਓ ਜੀ, ਕਿਵੇਂ ਚਮਤਕਾਰ ਹੋਇਆ। ਇਹ ਘਟਨਾ ਜੀ ਤਰਨਤਾਰਨ ਦੀ ਆ ਤੇ ਉੱਥੇ ਦੇ ਇੱਕ ਸਿਸਟਰ ਨੇ ਘਟਨਾ ਸੁਣਾਈ ਸੀਗੀ। ਬਹੁਤ ਹੀ ਜ਼ਿਆਦਾ ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਆ ਤੇ ਉਹਨਾਂ ਦੀ ਫੈਮਿਲੀ ਜੀ ਬਹੁਤ ਜ਼ਿਆਦਾ, ਯਾਨੀ ਮੰਨ ਲਓ ਕਿ ਇੰਨੀ ਕੁ ਗਰੀਬ ਸੀਗੀ ਨਾ ਕਿ ਇੱਕ ਟਾਈਮ ਜੇ ਮਾਰਨਿੰਗ ਰੋਟੀ ਖਾ ਲਈ ਤਾਂ ਐ ਹੁੰਦਾ ਸੀ ਦੁਪਹਿਰ ਨੂੰ ਪੱਕਣੀ ਆ ਕਿ ਨਹੀਂ। ਕਣਕ ਵਗੈਰਾ ਬੀਜਣ ਦੇ ਲਈ ਇਹਨਾਂ ਕੋਲ ਐਨਫ ਜ਼ਮੀਨ ਨਹੀਂ ਸੀਗੀ ਕਿ ਜਿਹਦੇ 'ਚ ਇਹ ਆਪਣੀ ਕਣਕ ਵਗੈਰਾ ਬੀਜ ਸਕਣ ਤੇ ਆਪਣੇ ਘਰ ਦੇ ਲਈ, ਆਪਣੇ ਫੈਮਿਲੀ ਮੈਂਬਰਸ ਦੇ ਲਈ ਜਿਹੜੀ ਜਿੰਨੀ ਕੁ ਉਹਨਾਂ ਨੂੰ ਨੀਡ ਹੁੰਦੀ ਸੀ ਕਣਕ ਦੀ, ਉਨੀ ਜੋਗੀ ਵੀ ਕਣਕ ਬੀਜਣ ਨੂੰ ਜਗ੍ਹਾ ਨਹੀਂ ਸੀਗੀ ਤੇ ਬਹੁਤ ਜ਼ਿਆਦਾ ਗਰੀਬੀ ਸੀ। ਤੇ ਭੈਣ ਦੱਸਦੇ ਆ ਕਿ ਕਦੀ ਕਿਸੇ ਦੇ ਘਰੋਂ ਕਣਕ ਲੈ ਲੈਣੀ, ਥੋੜਾ ਬਹੁਤ ਕਿਸੇ ਦਾ ਕੰਮ ਕਰਵਾ ਕੇ, ਹਨਾ, ਕਦੀ ਕਿਸੇ ਤੋਂ ਕਣਕ ਲੈ ਲੈਣੀ, ਇਦਾਂ ਯਾਨੀ ਬਹੁਤ ਜ਼ਿਆਦਾ ਔਖਾ ਟਾਈਮ ਹੁੰਦਾ ਸੀ। ਸੌਦਾ ਲਿਆਉਣ ਨੂੰ ਵੀ ਕੋਈ ਪੈਸਾ ਨਹੀਂ ਹੁੰਦਾ ਸੀ ਘਰ ਦੇ ਵਿੱਚ। ਕਿ ਤੇ ਜਿਹੜੇ ਇਹਨਾਂ ਦੇ ਫਾਦਰ ਸੀਗੇ, ਇਹ ਬਹੁਤ ਹੀ ਜ਼ਿਆਦਾ ਡਰਿੰਕ ਕਰਦੇ ਸੀਗੇ, ਬਹੁਤ ਜ਼ਿਆਦਾ। ਇਹ ਦੋ ਭੈਣਾਂ ਤੇ ਇੱਕ ਭਰਾ ਸੀ, ਦਾਦਾ ਦਾਦੀ ਵੀ ਰਹਿੰਦੇ ਸੀ ਤੇ ਆਪ ਇਹਨਾਂ ਦੇ ਫਾਦਰ ਤੇ ਮਦਰ ਸੀਗੇ। ਤੇ ਇਹ ਕਹਿੰਦੇ ਕਿ ਬਹੁਤ ਜ਼ਿਆਦਾ ਡਰਿੰਕ ਕਰਦੇ ਸੀ, ਇੰਨੀ ਜ਼ਿਆਦਾ ਡਰਿੰਕ ਕਰਦੇ ਸੀ ਕਿ ਮੇਰੇ ਫਾਦਰ ਨੂੰ ਕੋਈ ਸੁੱਧ ਬੁੱਧ ਹੀ ਨਹੀਂ ਰਹਿੰਦੀ ਹੁੰਦੀ ਸੀ ਆਪਣੇ ਘਰ ਦੀ ਕਿ ਮੇਰੇ ਬੱਚੇ ਵੀ ਆ, ਮੇਰੀ ਵਾਈਫ ਆ ਜਾਂ ਮੇਰੇ ਪੇਰੈਂਟਸ ਨੇ, ਮੈਂ ਉਹਨਾਂ ਨੂੰ ਵੀ ਦੇਖਣਾ। ਇੰਨੀ ਹੱਦ ਤੋਂ ਵੱਧ ਡਰਿੰਕ ਕਰਦੇ ਹੁੰਦੇ ਸੀਗੇ ਨਾ, ਕੋਈ ਕੰਮ ਕਾਰ ਨਹੀਂ ਕਰਦੇ ਸੀ। ਈਵਨ ਜੇ ਕਿਸੇ ਨੇ ਕੋਈ ਕੰਮ ਕਾਰ ਲਈ ਲੈ ਵੀ ਜਾਣਾ ਕਿ ਚਲੋ ਆਪਾਂ ਇਹਨਾਂ ਤੋਂ ਕੰਮ ਕਰਵਾ ਲੈਂਦੇ ਆ, ਉਹਦੇ ਫਾਦਰ ਸਾਹਿਬ ਕੀ ਕਰਦੇ ਹੁੰਦੇ ਸੀ, ਪੈਸੇ ਲੈਣ ਦੀ ਬਜਾਏ ਉੱਥੋਂ ਡਰਿੰਕ ਕਰੇ ਆਉਂਦੇ ਹੁੰਦੇ ਸੀ। ਉਹਨਾਂ ਨੂੰ ਐ ਹੁੰਦਾ ਸੀਗਾ ਕਿ ਤੁਸੀਂ ਮੈਨੂੰ ਡਰਿੰਕ, ਹਨਾ, ਤੁਸੀਂ ਮੈਨੂੰ ਸ਼ਰਾਬ ਹੀ ਪਿਲਾ ਦਿਓ। ਉਹਨਾਂ ਦੇ ਘਰ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਫਿਰ, ਹਨਾ, ਲੜਾਈ ਝਗੜਾ ਵੀ ਹੋ ਜਾਂਦਾ ਸੀਗਾ ਕਿ ਹਨਾ ਕਿ ਤੁਸੀਂ ਜੇ ਕੰਮ ਕੀਤਾ ਤਾਂ ਤੁਸੀਂ ਪੈਸੇ ਲੈ ਕੇ ਆਓ ਉਹਦੇ ਬਦਲੇ, ਤਾਂ ਕਿ ਆਪਣੇ ਘਰ ਦੇ ਵਿੱਚ ਸੌਦਾ ਆਵੇ, ਕਿਤੇ ਰੋਟੀ ਖਾਣ ਨੂੰ, ਹਨਾ, ਕਿਤੇ ਇੱਕ ਅੱਧੇ ਟਾਈਮ ਦੀ ਰੋਟੀ ਜੁੜ ਜਾਵੇ। ਪਰ ਉਹਦੇ ਫਾਦਰ ਨੂੰ ਡਰਿੰਕ ਦਾ ਇੰਨਾ ਜ਼ਿਆਦਾ ਯਾਨੀ ਉਹ ਪਿਆ ਹੋਇਆ ਸੀ ਚਸਕਾ ਜੀ, ਉਹ ਉਹਨਾਂ ਨੂੰ ਐ ਹੁੰਦਾ ਸੀਗਾ ਕਿ ਜੇ ਕੰਮ ਕਰ ਲਿਆ ਤੇ ਮੈਨੂੰ ਤੁਸੀਂ ਪੈਸੇ ਨਾ ਦਿਓ, ਮੈਨੂੰ ਡਰਿੰਕ ਹੀ ਪਿਲਾ ਦਿਓ, ਉਹਨਾਂ ਨੇ ਸਿਸਟਰ ਨੇ ਦੱਸਿਆ। ਤੇ ਇੰਨੀ ਜ਼ਿਆਦਾ ਹੱਦ ਤੋਂ ਵੱਧ ਯਾਨੀ ਡਰਿੰਕ ਕਰਦੇ ਸੀ, ਘਰਦਿਆਂ ਦੇ ਨਾਲ ਲੜਨਾ, ਗਾਲੀ ਗਲੋਚ ਕਰਨੀ, ਰੋਜ਼ ਨਿੱਤ ਦਾ ਕੰਮ ਸੀਗਾ ਉਹਨਾਂ ਦਾ।
ਤੇ ਸਿਸਟਰ ਕਹਿੰਦੇ ਕਿ ਅਸੀਂ ਭੈਣ ਭਰਾ ਵੀ ਹਨਾ ਦਿਹਾੜੀਆਂ ਕਰਦੇ ਹੁੰਦੇ ਸੀ, ਕਦੀ ਕਿਸੇ ਤੋਂ ਹਨਾ ਕਿਸੇ ਦੇ ਦਿਹਾੜੀ ਕਰਨੀ, ਕਦੀ ਕਿਸੇ ਦੇ ਦਿਹਾੜੀ ਕਰਨੀ ਹਨਾ, ਕਈ ਵਾਰ ਦਿਹਾੜੀ ਮਿਲ ਜਾਣੀ, ਕਈ ਵਾਰ ਨਹੀਂ ਵੀ ਕੰਮ ਕਰਨ ਨੂੰ ਮਿਲਣਾ। ਤੇ ਬਹੁਤ ਟਾਈਮ ਇੱਦਾਂ ਵੀ ਹੋਇਆ ਹਨਾ ਕਿ ਕਈ ਵਾਰ ਭੁੱਖੇ ਵੀ ਸੁੱਤੇ ਆ, ਕਿ ਇੰਨਾ ਜ਼ਿਆਦਾ ਬੁਰਾ ਹਾਲ ਸੀਗਾ। ਉਹਨਾਂ ਦੇ ਇੱਕ ਰਿਲੇਟਿਵ ਰਹਿੰਦੇ ਹੁੰਦੇ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ, ਤੇ ਉਹ ਕਹਿੰਦੇ ਕਿ ਅਸੀਂ ਇੱਕ ਦਿਨ ਇੱਦਾਂ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਗਏ ਆਪਣੇ ਰਿਲੇਟਿਵ ਦੇ ਕੋਲ। ਤੇ ਜਦੋਂ ਅਸੀਂ ਉੱਥੇ ਗਏ ਹਨਾ, ਚਲੋ ਰਿਲੇਟਿਵਸ ਵਗੈਰਾ ਸਾਰਿਆਂ ਨੂੰ ਪਤਾ ਹੁੰਦਾ ਕਿ ਆਪਣੇ ਰਿਸ਼ਤੇਦਾਰਾਂ ਦਾ ਸਾਰਿਆਂ ਦਾ ਹਨਾ ਕੀ ਹੈਗਾ, ਇੱਕ ਇਕਨੋਮਿਕਲੀ ਸਿਚੁਏਸ਼ਨ ਕੀ ਆ ਹਰ ਇੱਕ ਦੇ ਘਰ ਦੀ। ਤੇ ਉਹ ਕਹਿੰਦੇ ਕਿ ਜਦੋਂ ਅਸੀਂ ਉਹਨਾਂ ਦੇ ਘਰ ਗਏ ਤੇ ਹਨਾ ਚਲੋ ਗੱਲਾਂ ਬਾਤਾਂ ਕਰਦੇ, ਤੇ ਅਸੀਂ ਦੱਸਿਆ ਕਿ ਹੁਣ ਫਾਦਰ ਜਿਹੜੇ ਸਾਡੇ ਆ ਉਹ ਹੋਰ ਵੀ ਜ਼ਿਆਦਾ ਡਰਿੰਕ ਕਰਨ ਲੱਗ ਗਿਆ, ਕਿ ਹੁਣ ਤਾਂ ਘਰ ਦਾ ਉਸ ਤੋਂ ਵੀ ਜ਼ਿਆਦਾ ਮਾੜਾ ਹਾਲ ਹੋ ਚੁੱਕਾ ਵਾ। ਤੇ ਫਿਰ ਇੱਦਾਂ ਹੀ ਗੱਲਾਂ ਕਰਦੇ ਕਰਦੇ ਉਹਨਾਂ ਨੇ ਸਾਨੂੰ ਉਹ ਕਹਿੰਦੇ Chopehrasahib ਬਾਰੇ ਦੱਸਿਆ ਕਿ ਇੱਥੇ ਸ਼ਹੀਦਗੰਜ ਗੁਰਦੁਆਰਾ ਸਾਹਿਬ Chopehrasahib ਕੱਟਿਆ ਜਾਂਦਾ, ਕਿ ਉੱਥੇ ਬਹੁਤ ਸਾਰੇ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ, ਕਿ ਤੁਸੀਂ ਜ਼ਰੂਰ ਜਾਓ, ਕਿ ਉੱਥੇ ਜਾ ਕੇ ਤੁਸੀਂ Chopehrasahib ਜ਼ਰੂਰ ਕੱਟੋ, ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਊਗੀ, ਕਿ ਉੱਥੇ ਬਹੁਤ ਸਾਰੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਵਾ, ਕਿ ਬਾਬਾ ਦੀਪ ਸਿੰਘ ਜੀ ਹਰ ਇੱਕ ਦੀ ਝੋਲੀ ਭਰਦੇ ਆ। ਤੇ ਉਹ ਕਹਿੰਦੇ ਕਿ ਅਸੀਂ ਇੰਨੇ ਕੁ ਯਾਨੀ ਘਰ ਦੇ ਵਿੱਚ ਗਰੀਬੀ ਸੀਗੀ ਕਿ ਸਾਡੇ ਕੋਲ ਹਰ ਵਾਰੀ ਸੰਡੇ ਦੀ ਸੰਡੇ ਆਉਣ ਲਈ ਇੱਦਾਂ ਯਾਨੀ ਕਿਰਾਇਆ ਨਹੀਂ ਸੀਗਾ ਕਿ ਅਸੀਂ ਹਰ ਵਾਰੀ ਕਿਰਾਇਆ ਲਗਾ ਕੇ ਅਸੀਂ Chopehrasahib ਕੱਟਣ ਆ ਸਕੀਏ। ਉਹ ਕਹਿੰਦੇ ਫਿਰ ਵੀ ਜਦੋਂ ਅਸੀਂ ਘਰ ਦਾ ਇੱਦਾਂ ਦਾ ਹਾਲ ਦੇਖਿਆ ਹਨਾ ਕਿ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਸੀਗਾ, ਫਿਰ ਉਹ ਕਹਿੰਦੇ ਕਿ ਮੇਰੀ ਮਦਰ ਦੇ ਨਾਲ ਅਸੀਂ ਸਾਰਿਆਂ ਨੇ ਘਰੇ ਬੈਠ ਕੇ ਸਲਾਹ ਕੀਤੀ ਕਿ ਆਪਾਂ ਪੈਦਲ ਹੀ ਚਲੇ ਜਾਇਆ ਕਰਾਂਗੇ, ਕਿ ਆਪਾਂ ਪਰ Chopehrasahib ਜ਼ਰੂਰ ਕੱਟਾਂਗੇ। ਦੇਖੋ ਜੀ, ਆਪਾਂ ਕਿਸੇ ਵੀ ਜਦੋਂ ਆਪਾਂ ਸ਼ੁਰੂਆਤ ਕਰਦੇ ਇੱਦਾਂ ਦੀ ਚੀਜ਼ ਦੀ, ਸਭ ਤੋਂ ਪਹਿਲਾਂ ਆਪਾਂ ਨੂੰ ਭਰੋਸਾ ਤੇ ਵਿਸ਼ਵਾਸ ਹੋਣਾ ਚਾਹੀਦਾ ਵਾ, ਜਿਹੜਾ ਬਹੁਤ ਜ਼ਰੂਰੀ ਆ। ਜਦੋਂ ਤੱਕ ਤੁਹਾਨੂੰ ਭਰੋਸਾ ਤੇ ਵਿਸ਼ਵਾਸ ਨਹੀਂ ਹੋਊਗਾ, ਉਨੀ ਦੇਰ ਤੁਸੀਂ ਜਿੱਥੇ ਮਰਜ਼ੀ ਚਲੇ ਜਾਓ ਹਨਾ, ਪਹਿਲਾਂ Waheguru ਜੀ ਤੁਹਾਡਾ ਭਰੋਸਾ ਤੇ ਵਿਸ਼ਵਾਸ ਹੀ ਚੈੱਕ ਕਰਦੇ ਆ। ਤੇ ਉਹ ਫੈਮਿਲੀ ਦਾ ਭਰੋਸਾ ਤੇ ਵਿਸ਼ਵਾਸ ਇੰਨਾ ਉਹਨਾਂ ਨੇ ਬਣਾਇਆ ਤੇ ਯਾਨੀ ਇੰਨਾ ਉਹਨਾਂ ਨੇ ਯਾਨੀ ਸੀਗਾ ਕਿ ਅਸੀਂ ਇਹ ਚੀਜ਼ ਕਰਨੀ ਆ, ਅਸੀਂ ਜਾਣਾ ਹੀ ਜਾਣਾ, ਅਸੀਂ Chopehrasahib ਜਿਵੇਂ ਮਰਜ਼ੀ ਕੱਟੀਏ ਹਨਾ, ਕਿ ਅਸੀਂ ਚਾਹੇ ਸਾਨੂੰ ਪੈਦਲ ਨਾ ਜਾਣਾ ਪਵੇ। ਉਹ ਤਰਨ ਤਾਰਨ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਉਹਨਾਂ ਨੇ ਤੁਰ ਕੇ ਜਾਣ ਦੀ ਪਲੈਨਿੰਗ ਬਣਾਈ ਕਿ ਆਪਾਂ ਇੱਕ ਦਿਨ ਪਹਿਲਾਂ ਤੁਰ ਪਿਆ ਕਰਾਂਗੇ ਸ਼ਨੀਵਾਰ ਵਾਲੇ ਦਿਨ, ਕਿ ਸੰਡੇ ਵਾਲੇ ਦਿਨ ਫਿਰ ਚੁਪਹਿਰਾ ਕੱਟ ਕੇ ਆਪਾਂ ਮੰਡੇ ਨੂੰ ਵਾਪਸੀ ਕਰ ਲਿਆ ਕਰਾਂਗੇ। ਸਾਰੇ ਘਰ ਦੀ ਜੀ ਅੱਧੀ ਪਲੈਨਿੰਗ ਕਰਦੇ ਆ। ਤੇ ਉਹ ਕਹਿੰਦੀ ਕਿ ਮੇਰੀ ਨਾਲ ਸਿਸਟਰ, ਮੇਰਾ ਬ੍ਰਦਰ ਤੇ ਮੇਰੀ ਮੰਮਾ, ਤੇ ਅਸੀਂ ਜਾਂਦੇ ਹੁੰਦੇ ਸੀ Chopehrasahib ਕੱਟਣ। ਕਿ ਮੇਰੇ ਦਾਦਾ ਦਾਦੀ ਸੀ, ਉਹਨਾਂ ਨੇ ਵੀ ਸਾਨੂੰ ਪੂਰਾ ਹੌਸਲਾ ਦਿੱਤਾ ਕਿ ਨਹੀਂ ਤੁਸੀਂ ਜਾਓ, ਅਸੀਂ ਪਿੱਛੇ ਹੈਗੇ ਹਾਂ, ਘਰ ਦਾ ਖਿਆਲ ਅਸੀਂ ਤੁਹਾਡੇ ਫਾਦਰ ਦਾ ਵੀ ਧਿਆਨ ਰੱਖਾਂਗੇ, ਤੁਸੀਂ Chopehrasahib ਕੱਟੋ, ਤੁਸੀਂ ਜ਼ਰੂਰ ਜਾਓ। ਤੇ ਉਹ ਕਹਿੰਦੇ ਕਿ ਸਾਡੇ ਕੋਲ ਕਿਰਾਇਆ ਨਹੀਂ ਹੁੰਦਾ ਸੀ, ਪਰ ਅਸੀਂ ਯਾਨੀ ਸੈਟਰਡੇ ਵਾਲੇ ਦਿਨ ਅਸੀਂ Chopehrasahib ਕੱਟਣ ਲਈ ਅਸੀਂ ਪੈਦਲ ਤੁਰ ਪੈਂਦੇ ਹੁੰਦੇ ਸੀਗੇ। ਰਾਹ ਦੇ ਵਿੱਚ ਕਿਤੇ ਵੀ ਬੈਠ ਕੇ ਥੋੜਾ ਸਾਹ ਲੈ ਲੈਣਾ, ਦਮ ਲੈ ਲੈਣਾ, ਫਿਰ ਤੁਰ ਪੈਣਾ। ਤੇ ਕਈ ਵਾਰੀ ਤਾਂ ਕਹਿੰਦੇ ਲਿਫਟ ਮਿਲ ਵੀ ਜਾਂਦੀ ਹੁੰਦੀ ਸੀ, ਕਈ ਵਾਰੀ ਨਹੀਂ ਵੀ ਮਿਲਦੀ ਹੁੰਦੀ ਸੀ, ਪਰ ਅਸੀਂ ਚਲੋ ਹਾਰ ਨਹੀਂ ਮੰਨੀ, ਪਰ ਅਸੀਂ ਘਰੋਂ ਤੁਰ ਪੈਣਾ, ਹਨਾ। ਤੇ ਕਹਿੰਦੇ ਹੁੰਦੇ ਆ Waheguru ਕਿ ਜਦੋਂ ਆਪਾਂ ਇੱਕ ਕਦਮ ਉਹਨਾਂ ਵੱਲ ਵਧਾਉਂਦੇ ਆ ਤੇ ਜਿਹੜੇ ਪਰਮਾਤਮਾ ਉਹ ਆਪਣੇ ਵੱਲ ਅੱਗੇ ਚਾਰ ਕਦਮ ਵਧਾਉਂਦੇ ਨੇ, ਬਸ ਆਪਾਂ ਨੂੰ ਥੋੜੀ ਜਿਹੀ ਸ਼ੁਰੂਆਤ ਕਰਨੀ ਆਉਣੀ ਚਾਹੀਦੀ ਹੈ। ਤੇ ਉਹ ਫੈਮਿਲੀ ਨੇ ਹਾਰ ਨਹੀਂ ਮੰਨੀ। ਦੇਖੋ ਜੀ, ਉਹ ਪਹਿਲਾ Chopehrasahib ਉਹਨਾਂ ਨੇ ਚਲੋ ਕੱਟਿਆ ਜੀ ਉੱਥੇ, ਤੇ ਜਦੋਂ ਉਹਨਾਂ ਨੇ Chopehrasahib ਕੱਟਿਆ ਜੀ, ਤੇ ਜਦੋਂ ਉਹਨਾਂ ਨੇ ਮੰਡੇ ਨੂੰ ਵਾਪਸੀ ਕਰਨੀ ਸੀਗੀ ਤੇ ਉੱਥੇ ਉਹਨਾਂ ਨੂੰ ਇੱਕ ਫੈਮਿਲੀ ਮਿਲ ਗਈ, ਤੇ ਜਿਹੜੀ ਉਹਨਾਂ ਨੂੰ ਚਲੋ ਜੀ ਉਹਨਾਂ ਨੇ ਲਿਫਟ ਦੇ ਦਿੱਤੀ ਤੇ ਉਹ ਵਾਪਸ ਤਰਨਤਾਰਨ ਸਾਹਿਬ ਆ ਗਏ। ਇਦਾਂ ਹੀ ਕਰਕੇ ਜੀ ਜਦੋਂ ਸੈਕਿੰਡ Chopehrasahib ਕੱਟਣਾ ਸੀਗਾ, ਉਹ ਕਹਿੰਦੇ ਜਦੋਂ ਅਸੀਂ ਆਏ ਆ ਉਦਣ ਘਰੋਂ ਵੀ, ਤੇ ਸਾਨੂੰ ਕਹਿੰਦੇ ਰਸਤੇ ਦੇ ਵਿੱਚ ਉਸ ਦਿਨ ਲਿਫਟ ਮਿਲ ਗਈ ਤੇ ਅਸੀਂ ਲਿਫਟ ਲੈ ਕੇ ਹਨਾ ਅੱਧੇ ਰਾਹ ਆ ਗਏ। ਚਲੋ ਅੱਧੇ ਰਾਹ ਅਸੀਂ ਤੁਰ ਕੇ ਗਏ, ਫਿਰ ਦੂਸਰਾ ਅਸੀਂ Chopehrasahib ਕੱਟਿਆ। ਕਹਿੰਦੇ ਜਦੋਂ ਅਸੀਂ ਤੀਸਰਾ Chopehrasahib ਕੱਟਣ ਗਏ, ਕਹਿੰਦੇ ਰਾਹ ਦੇ ਵਿੱਚ ਸਾਨੂੰ ਇੱਕ ਫੈਮਿਲੀ ਮਿਲੀ ਤੇ ਉਹ ਵੀ ਯਾਨੀ ਗੱਡੀ ਉਹਨਾਂ ਦੀ ਫੁੱਲ ਸੀਗੀ, ਉਹ ਵੀ ਸਾਰੇ Chopehrasahib ਕੱਟਣ ਜਾ ਰਹੇ ਸੀਗੇ, ਸੀਟ ਨਹੀਂ ਸੀ ਗੱਡੀ 'ਚ ਕੋਈ, ਪਰ ਉਹਨਾਂ ਨੇ ਸਾਨੂੰ ਦੇਖ ਕੇ ਗੱਡੀ ਰੋਕ ਲਈ ਤੇ ਉਹ ਕਹਿੰਦੇ ਕਿ ਤੁਸੀਂ ਕਿੱਥੇ ਜਾ ਰਹੇ ਹੋ, ਕਿ ਤੁਸੀਂ ਪੈਦਲ ਜਾ ਰਹੇ ਹੋ, ਤੁਸੀਂ ਬੱਸ ਵਿੱਚ ਨਹੀਂ ਜਾ ਰਹੇ। ਤੇ ਕਹਿੰਦੇ ਕਿ ਉਹ ਕਹਿੰਦੇ ਕਿ ਅਸੀਂ ਉਹਨਾਂ ਨੂੰ ਦੱਸਿਆ ਕਿ ਸਾਡੇ ਕੋਲ ਯਾਨੀ ਸਾਰੀ ਸਿਚੁਏਸ਼ਨ ਦੱਸੀ ਕਿ ਸਾਡੇ ਕੋਲ ਕਿਰਾਏ ਲਈ ਪੈਸੇ ਵਗੈਰਾ ਨਹੀਂ ਹੈਗੇ। ਤੇ ਉਹ ਕਹਿੰਦੇ ਕਿ ਉਹ ਫੈਮਿਲੀ ਯਾਨੀ ਦੁਨੀਆ ਦੇ ਵਿੱਚ ਸਾਰੇ ਲੋਕ ਬੁਰੇ ਨਹੀਂ ਹੈਗੇ, ਬਹੁਤ ਲੋਕ ਚੰਗੇ ਵੀ ਨੇ। ਕਹਿੰਦੇ ਉਹ ਫੈਮਿਲੀ ਯਾਨੀ ਜਦੋਂ ਉਹਨਾਂ ਨੇ ਸਾਡੀ ਸਾਰੀ ਗੱਲਬਾਤ ਸੁਣੀ ਤੇ ਉਹ ਭੈਣ ਦੱਸਦੀ ਆ ਕਿ ਉਹਨਾਂ ਨੇ ਸਾਨੂੰ 1000 ਰੁਪਏ ਦਿੱਤੇ। 1000 ਰੁਪਇਆ ਦੇਣ ਤੋਂ ਬਾਅਦ ਉਹ ਕਹਿੰਦੇ ਕਿ ਤੁਸੀਂ ਬੱਸ ਦੇ ਵਿੱਚ ਆਓ, ਤੇ ਅਸੀਂ ਉਹ ਕਹਿੰਦੇ ਕਿ ਅਸੀਂ ਫੜਦੇ ਨਹੀਂ ਸੀਗੇ ਪੈਸੇ, ਕਿਉਂਕਿ ਸਾਨੂੰ ਇੱਦਾਂ ਚੰਗਾ ਨਹੀਂ ਲੱਗਦਾ ਸੀਗਾ ਕਿ ਅਸੀਂ ਇੱਦਾਂ ਕਿਸੇ ਤੋਂ ਹਨਾ ਹੈਲਪ ਵਗੈਰਾ ਲਈਏ, ਖਾਸ ਕਰ ਇੱਦਾਂ ਪੈਸੇ ਦੀ। ਤੇ ਉਹ ਕਹਿੰਦੇ ਕਿ ਉਹ ਫੈਮਿਲੀ ਕਹਿੰਦੀ ਕਿ ਨਹੀਂ ਤੁਸੀਂ ਹਨਾ ਲਓ ਪੈਸੇ। ਤੇ ਉਹ ਕਹਿੰਦੇ ਅਸੀਂ ਬੱਸ ਲੈ ਕੇ ਫਿਰ ਅਸੀਂ ਚਲੋ ਸਾਨੂੰ ਬੱਸ ਮਿਲੀ ਤੇ ਅਸੀਂ ਤਾਂ ਉੱਥੇ ਪਹੁੰਚ ਗਏ ਜੀ Shaheedganj ਸਾਹਿਬ ਗੁਰਦੁਆਰਾ, ਤੇ ਅਸੀਂ Chopehrasahib ਕੱਟਿਆ। ਤੇ ਉਹ ਕਹਿੰਦੇ ਕਿ ਜਦੋਂ ਅਸੀਂ ਤੀਸਰਾ Chopehrasahib ਕੱਟ ਕੇ ਵਾਪਸ ਚੱਲੇ ਸੀਗੇ ਤੇ ਉਹ ਫੈਮਿਲੀ ਜਿਹੜੀ ਸਾਨੂੰ ਮਿਲੀ ਸੀ ਰਾਹ ਦੇ ਵਿੱਚ, ਜਿਹਨੇ ਸਾਨੂੰ 1000 ਰੁਪਇਆ ਕਿਰਾਇਆ ਦਿੱਤਾ ਸੀ, ਉਹ ਸਾਨੂੰ ਉਹ ਕਹਿੰਦੇ ਕਿ ਜਿਹੜਾ ਤੁਸੀਂ ਕਿਰਾਇਆ ਲਗਾ ਕੇ ਆਏ ਹੋ, ਜਿਹੜਾ ਬਚਦਾ ਵਾ, ਤੁਸੀਂ ਜਿਹੜੀ ਬਚਤ ਆ ਤੁਸੀਂ ਆਪਣੇ ਕੋਲ ਹੀ ਰੱਖੋ, ਤੁਹਾਡੇ ਫੇਰ ਕੰਮ ਆਊਗੀ, ਹਨਾ। ਤੇ ਉਹ ਕਹਿੰਦੇ ਕਿ ਸਾਨੂੰ ਉਹਨਾਂ ਨੇ ਦੁਬਾਰਾ ਉੱਥੋਂ ਬੱਸ ਬਿਠਾਇਆ ਸਾਡੀ ਸਾਰੀ ਫੈਮਿਲੀ ਨੂੰ, ਪਲੱਸ ਜਿਹੜਾ ਕਿਰਾਇਆ ਸੀਗਾ ਉਹ ਵੀ ਹਨਾ ਬੱਸ ਕੰਡਕਟਰ ਨੂੰ ਦੇਤਾ ਕਿ ਤੁਸੀਂ ਹਨਾ ਜਿਹੜਾ ਕਿਰਾਇਆ ਬਣਦਾ ਤੁਸੀਂ ਹੁਣੀ, ਉਹਨਾਂ ਨੇ ਸਾਨੂੰ ਦੇ ਕੇ ਯਾਨੀ ਉੱਥੋਂ ਤੋਰਿਆ। ਤੇ ਉਹ ਕਹਿੰਦੇ ਕਿ ਜਿਹੜਾ ਸਾਡੇ ਕੋਲ ਬਚਦਾ, ਜਿਹੜੇ ਉਹਨਾਂ ਨੇ ਆਉਣ ਵੇਲੇ ਸਾਨੂੰ 1000 ਰੁਪਇਆ ਦਿੱਤਾ ਸੀਗਾ, ਉਹਦੇ ਵਿੱਚੋਂ ਜਿਹੜਾ ਸਾਡਾ ਬਚਦਾ ਕਿਰਾਇਆ ਸੀ ਉਹ ਫਿਰ ਅਸੀਂ ਨੈਕਸਟ ਟਾਈਮ ਅਸੀਂ ਲਾ ਕੇ ਆਏ ਸੀਗੇ ਜਦੋਂ ਚੌਥਾ Chopehrasahib ਕੱਟਣ ਜਾਣਾ ਸੀਗਾ। ਈਵਨ ਉਹ ਫੈਮਿਲੀ ਮੈਂਬਰ ਨੇ ਉਹ ਕਹਿੰਦੇ ਸਾਨੂੰ ਨੰਬਰ ਵੀ ਦਿੱਤਾ ਕਿ ਤੁਸੀਂ ਆਹ ਨੰਬਰ ਸਾਡਾ ਰੱਖੋ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਤੁਹਾਨੂੰ ਜਦੋਂ ਵੀ ਸਾਡੀ ਲੋੜ ਆ ਤੁਸੀਂ ਸਾਨੂੰ ਕਾਲ ਕਰੋ। ਬਾਬਾ ਦੀਪ ਸਿੰਘ ਜੀ ਇਦਾਂ ਅੱਗੇ ਤੁਹਾਡੇ ਨਾ ਖੜੇ ਕਰ ਦਿੰਦੇ ਆ ਪਰਸਨ ਆਪਣੇ ਰੂਪ ਦੇ ਵਿੱਚ, ਜਿਹੜੀ ਤੁਹਾਡੀ ਅੱਗੇ ਹੈਲਪ ਕਰਦੇ ਨੇ, ਹਨਾ। ਤੇ ਉਹ ਕਹਿੰਦੇ ਕਿ ਜਦੋਂ ਅਸੀਂ ਤੀਸਰਾ Chopehrasahib ਕੱਟ ਕੇ ਘਰ ਗਏ ਆ ਤੇ ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਦੀ ਐਦਾਂ ਦੀ ਕਿਰਪਾ ਹੋਈ ਕਿ ਮੇਰੇ ਫਾਦਰ ਸਾਹਿਬ ਨੇ ਉੱਦਣ ਸਾਨੂੰ ਜਦੋਂ ਅਸੀਂ ਸਾਰੀ ਫੈਮਿਲੀ ਦੇ ਵਿੱਚ ਬੈਠੇ ਤੇ ਉਹ ਕਹਿੰਦੇ ਕਿ ਯਾਨੀ ਉਹਨਾਂ ਨੂੰ ਜਿਵੇਂ ਰਿਅਲਾਈਜ਼ ਹੋਇਆ ਕਿ ਮੈਂ ਦਾਰੂ ਨਹੀਂ ਪੀਣੀ, ਹਨਾ, ਕਿ ਮੈਂ ਆਪਣੇ ਬੱਚਿਆਂ ਵੱਲ ਵੀ ਦੇਖਾਂ, ਪਰਮਾਤਮਾ ਵੱਲੋਂ ਕਹਿੰਦੇ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਆਇਆ। ਉਹ ਕਹਿੰਦੇ ਕਿ ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਣੀ, ਕਿ ਮੈਂ ਆਪਣੀ ਫੈਮਿਲੀ ਨੂੰ ਬਹੁਤ ਦੁੱਖ ਦਿੱਤੇ ਆ, ਕਿ ਮੈਂ ਆਪਣੀ ਫੈਮਿਲੀ ਦੇ ਲਈ ਹੁਣ ਕੁਝ ਕਰਨਾ ਚਾਹੁੰਦਾ, ਮੈਂ ਆਪਣੇ ਬੱਚਿਆਂ ਦਾ ਫਿਊਚਰ ਬਣਾਉਣਾ ਚਾਹੁੰਦਾ, ਕਿ ਮੈਂ ਅੱਜ ਤੋਂ ਬਾਅਦ ਸ਼ਰਾਬ ਨੂੰ ਹੱਥ ਨਹੀਂ ਲਗਾਉਣਾ। ਉਹ ਕਹਿੰਦੇ ਸਾਰੀ ਫੈਮਿਲੀ ਕਹਿੰਦੇ ਅਸੀਂ ਬਹੁਤ ਖੁਸ਼ ਹੋਏ ਇਹ ਸੁਣ ਕੇ ਕਿ ਹਾਂ ਕਿ ਸਾਡੇ ਫਾਦਰ ਸਾਹਿਬ ਨੇ ਇੱਦਾਂ ਦਾ ਡਿਸੀਜਨ ਲਿਆ, ਹਨਾ। ਤੇ ਅਸੀਂ ਮਨੋ ਮਨੀ ਸਾਰੇ ਬਾਬਾ ਦੀਪ ਸਿੰਘ ਜੀ ਦਾ ਬਹੁਤ ਸ਼ੁਕਰਾਨਾ ਕਰ ਰਹੇ ਸੀਗੇ। ਤੀਸਰੇ ਚੁਪਹਿਰੇ ਤੇ ਉਹਨਾਂ ਨੂੰ ਇੱਦਾਂ ਉਹਨਾਂ ਦੇ ਫਾਦਰ ਸਾਹਿਬ ਨੇ ਕਿਹਾ। ਉਹ ਕਹਿੰਦੇ ਕਿ ਜਦੋਂ ਅਸੀਂ ਚੌਥਾ Chopehrasahib ਕੱਟਣ ਗਏ ਆ ਤੇ ਉਹ ਫੈਮਿਲੀ ਮੈਂਬਰ ਜਿਹੜੇ ਸਾਨੂੰ ਚਲੋ ਕਿਰਾਇਆ ਦਿੱਤਾ ਸੀ, ਕਹਿੰਦੇ ਅਸੀਂ ਕਿਰਾਇਆ ਲਗਾ ਕੇ ਉੱਥੇ ਪਹੁੰਚ ਗਏ। ਤੇ ਜਦੋਂ ਕਹਿੰਦੇ ਅਸੀਂ ਪਹੁੰਚ ਗਏ, ਚਲੋ ਵਾਪਸੀ ਤੇ, ਹਨਾ, ਜਦੋਂ ਕਹਿੰਦੇ ਅਸੀਂ ਵਾਪਸ ਆਉਣ ਲੱਗੇ ਤੇ ਉਹ ਜਿਹੜੇ Chopehrasahib ਜਿਹੜੇ ਨਾਲ ਫੈਮਿਲੀ ਉਹਨਾਂ ਦੇ ਕੱਟਦੀ ਹੁੰਦੀ ਸੀਗੀ, ਉਹਨਾਂ ਨੇ ਦੁਬਾਰਾ ਫਿਰ ਉਹਨਾਂ ਨੂੰ ਦਿੱਤਾ ਜੀ ਕਿਰਾਇਆ। ਤੇ ਉਹ ਕਹਿੰਦੇ ਕਿ ਤੁਸੀਂ ਟੈਨਸ਼ਨ ਨਹੀਂ ਲੈਣੀ, ਤੁਸੀਂ ਜਿੰਨੇ Chopehrasahib ਕੱਟਣੇ ਆ ਅਸੀਂ ਤੁਹਾਡਾ ਕਿਰਾਇਆ ਅਸੀਂ ਲਗਾਵਾਂਗੇ, ਤੁਸੀਂ ਤੁਰ ਕੇ ਨਹੀਂ ਆਉਣਾ ਹੈਗਾ। ਤੇ ਉਹ ਕਹਿੰਦੇ ਚਲੋ ਫੈਮਿਲੀ ਮੈਂਬਰ ਨੇ ਚੌਥਾ ਉਹਨਾਂ ਦੇ ਜਿਹੜਾ Chopehrasahib ਆ ਉਹ ਵੀ ਕੱਟਿਆ ਗਿਆ। ਜਦੋਂ ਚੌਥਾ Chopehrasahib ਕੱਟ ਕੇ ਜਦੋਂ ਉਹ ਘਰ ਆਏ ਤੇ ਉਹ ਹਫਤੇ ਦੇ ਵਿੱਚ ਉਹਨਾਂ ਨੂੰ ਨਾ ਉਹੀ ਜਿਹੜੇ ਫੈਮਿਲੀ ਮੈਂਬਰਾਂ ਨੇ ਆਪਣਾ ਨੰਬਰ ਵੀ ਦਿੱਤਾ ਹੁੰਦਾ ਉਹਨਾਂ ਦਾ ਲਿਆ ਹੁੰਦਾ, ਉਹਨਾਂ ਦੀ ਕਾਲ ਆਉਂਦੀ ਆ ਉਹਨਾਂ ਨੂੰ ਕਿ ਇੱਦਾਂ ਇੱਦਾਂ ਕਰਕੇ ਕਿ ਸਾਨੂੰ ਤੁਹਾਡੇ ਘਰ ਦੀ ਸਾਰੀ ਸਿਚੁਏਸ਼ਨ ਪਤਾ ਕਿ ਤੁਹਾਡੇ ਘਰ ਦੀ ਕੀ ਸਿਚੁਏਸ਼ਨ ਆ, ਤੇ ਸਾਡੇ ਨਾ ਇੱਕ ਰਿਲੇਟਿਵ ਨੇ ਜਿਹੜੇ ਦੁਬਈ 'ਚ ਰਹਿੰਦੇ ਨੇ, ਉੱਥੇ ਉਹਨਾਂ ਦਾ ਆਪਣਾ ਕਾਰੋਬਾਰ ਆ, ਤੇ ਜੇ ਤੁਸੀਂ ਚਾਹੋ ਤਾਂ ਅਸੀਂ ਤੁਹਾਡੇ ਫਾਦਰ ਸਾਹਿਬ ਨੂੰ ਉੱਥੇ ਭੇਜ ਸਕਦੇ ਹਾਂ ਤੇ ਅਸੀਂ ਵੀਜ਼ਾ ਵਗੈਰਾ ਵੀ ਲਗਵਾ ਦਾਂਗੇ, ਕਿ ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਜ਼ਰੂਰ ਉਹਨਾਂ ਨੂੰ ਭੇਜੋ ਤਾਂ ਕਿ ਉਹ ਉੱਥੇ ਜਾ ਕੇ ਕੰਮ ਵਗੈਰਾ ਕਰਨਗੇ, ਕਿ ਤੁਹਾਡੇ ਘਰ ਦੀ ਗਰੀਬੀ ਚੱਕੀ ਜਾਊਗੀ। ਉਹ ਕਹਿੰਦੇ ਅਸੀਂ ਇੰਨੇ ਹੈਰਾਨ ਹੋਏ ਕਿ ਹਨਾ ਕਿ ਜਿਵੇਂ ਸਾਨੂੰ ਐਂ ਲੱਗਿਆ ਕਿ ਬਾਬਾ ਦੀਪ ਸਿੰਘ ਜੀ ਨੇ ਉਹ ਫੈਮਿਲੀ ਨੂੰ ਸਾਡੇ ਲਈ ਭੇਜਿਆ ਵਾ ਹੈਲਪ ਦੇ ਲਈ। ਇੱਦਾਂ ਹੀ ਪਰਮਾਤਮਾ ਹੈਲਪ ਲਈ ਕੋਈ ਨਾ ਕੋਈ ਬੰਦਾ ਭੇਜਦੇ ਆ ਤੁਹਾਡੇ ਲਈ, ਕੋਈ ਨਾ ਕੋਈ ਉੱਦਾਂ ਦੀ ਫੈਮਿਲੀ ਖੜੀ ਕਰ ਦਿੰਦੇ ਆ, ਹਨਾ। ਤੇ ਉਹ ਕਹਿੰਦੇ ਸਾਨੂੰ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ ਕਿ ਤੀਜੇ ਚੁਪਹਿਰੇ 'ਚ ਫਾਦਰ ਸਾਹਿਬ ਨੇ ਡਰਿੰਕ ਕਰਨ ਦਾ ਉਹ ਕਿਹਾ ਕਿ ਹਾਂ ਡਰਿੰਕ ਨਹੀਂ ਕਰਨੀ। ਚੌਥੇ Chopehrasahib ਤੇ ਉਹ ਕਹਿੰਦੇ ਕਿ ਜਦੋਂ ਅਸੀਂ ਦੇਖਿਆ ਕਿ ਸਾਨੂੰ ਇਹ ਆਫਰ ਮਿਲੀ ਆ, ਹਨਾ, ਤੇ ਉਹਦੇ ਫਾਦਰ ਸਾਹਿਬ ਵੀ ਜਾਣ ਨੂੰ ਤਿਆਰ ਹੋ ਗਏ ਜੀ। ਉਹ ਕਹਿੰਦੇ ਕਿ ਅਸੀਂ ਸਾਰੇ ਬਹੁਤ ਖੁਸ਼ ਹੋਏ। ਕਹਿੰਦੇ ਜਦੋਂ ਪੰਜਵਾਂ Chopehrasahib ਅਸੀਂ ਕੱਟਣ ਗਏ, ਉਦੋਂ ਸਾਡੇ ਫਾਦਰ ਸਾਹਿਬ ਨਾਲ ਗਏ ਕਿ ਮੈਂ ਨਾਲ ਜਾ ਕੇ Chopehrasahib ਕੱਟ ਕੇ ਆਉਣਾ। ਕਹਿੰਦੇ ਪੰਜਵੇਂ ਚੁਪਹਿਰੇ ਤੇ ਸਾਡੇ ਫਾਦਰ ਸਾਹਿਬ ਸਾਡੇ ਨਾਲ ਸੀਗੇ। ਕਹਿੰਦੇ ਉਸ ਤੋਂ ਬਾਅਦ ਸਾਡੇ ਫਾਦਰ ਸਾਹਿਬ ਜਦੋਂ ਦੁਬਈ ਚਲੇ ਗਏ, ਉਸ ਤੋਂ ਬਾਅਦ ਵੀ Chopehrasahib ਤੇ ਉੱਥੇ ਜਾਣਾ ਬੰਦ ਨਹੀਂ ਕੀਤਾ। ਕਹਿੰਦੇ ਇੱਕ ਉਹ ਵੀ ਟਾਈਮ ਸੀਗਾ ਜਦੋਂ ਅਸੀਂ ਪੈਦਲ ਤੁਰ ਕੇ ਜਾਂਦੇ ਸੀ, ਸਾਡੇ ਕੋਲ ਘਰੇ ਰੋਟੀ ਖਾਣ ਨੂੰ ਪੈਸੇ ਨਹੀਂ ਸੀ ਤੇ ਕਿਰਾਏ ਨੂੰ ਤਾਂ ਕਿੱਥੋਂ ਹੀ ਆਉਣੇ ਆ। ਤੇ ਇੱਕ ਉਹ ਵੀ ਟਾਈਮ ਆਇਆ ਜਦੋਂ ਮੇਰੇ ਫਾਦਰ ਨੇ ਦੁਬਈ ਜਾ ਕੇ ਜਦੋਂ ਉੱਥੇ ਕੰਮ ਵਗੈਰਾ ਕੀਤਾ ਤੇ ਆਪਣਾ ਕੰਮ ਸੈੱਟ ਕੀਤਾ, ਤੇ ਇੱਕ ਦਿਨ ਉਹ ਵੀ ਆਇਆ ਕਿ ਜਦੋਂ ਅਸੀਂ ਗੱਡੀਆਂ ਦੇ ਵਿੱਚ ਜਾ ਕੇ Chopehrasahib ਕੱਟਣਾ ਸ਼ੁਰੂ ਕੀਤਾ। ਕਿਤੇ ਅਸੀਂ ਪੈਦਲ ਜਾਂਦੇ ਸੀ ਤੇ ਕਿਤੇ ਅਸੀਂ ਗੱਡੀ 'ਚ ਜਾਣਾ ਸ਼ੁਰੂ ਕਰਤਾ।
ਕਿ ਇਹ ਸਾਰੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਵਾ। ਤੇ ਮੈਂ ਇੱਥੇ ਇਹੀ ਕਹਿਣਾ ਚਾਹੁੰਦੀ ਆ ਕਿ ਜਿਹੜੇ ਲੋਕ Chopehrasahib ਕੱਟਦੇ ਆ ਹਨਾ, ਦੇਖੋ ਜੀ ਹਰ ਇੱਕ ਦੀ ਆਪਣੇ ਆਪਣੇ ਕਰਮ ਨੇ। ਕਈ ਕਹਿੰਦੇ ਨੇ ਸਾਨੂੰ 2 ਮਹੀਨੇ ਹੋ ਗਏ ਜਾਂ ਸਾਲ ਹੋ ਗਏ Chopehrasahib ਕੱਟਦਿਆਂ ਨੂੰ ਕਿ ਸਾਡੇ ਕੰਮ ਨਹੀਂ ਬਣੇ। ਤੇ ਤੁਸੀਂ ਪਹਿਲਾਂ ਵਿਸ਼ਵਾਸ ਬਣਾਓ ਆਪਣਾ, ਠੀਕ ਹੈ ਜੀ। Waheguru ਜੀ ਵਿਸ਼ਵਾਸ ਪਹਿਲਾਂ ਦੇਖਦੇ ਆ ਹਰ ਇੱਕ ਦਾ, ਠੀਕ ਹੈ। ਦੇਖੋ ਉਹਨਾਂ ਦਾ ਕਿੰਨਾ ਵਿਸ਼ਵਾਸ ਸੀਗਾ, ਉਹਨਾਂ ਕੋਲ ਪੈਸੇ ਨਹੀਂ ਸੀ ਜਾਣ ਦੇ, ਉਹਨਾਂ ਕੋਲ ਘਰੇ ਰੋਟੀ ਖਾਣ ਨੂੰ ਪੈਸੇ ਨਹੀਂ ਸੀ, ਪਰ ਉਹਨਾਂ ਨੇ ਪੈਦਲ ਜਾਣ ਦੀ ਸਲਾਹ ਕੀਤੀ। ਉਹਨਾਂ ਨੇ ਆਹ ਨਹੀਂ ਦੇਖਿਆ ਕਿ ਅਸੀਂ ਪੈਦਲ ਕਿਵੇਂ ਜਾਵਾਂਗੇ। ਅੱਜ ਕੱਲ੍ਹ ਆਪਾਂ ਕਿਲੋਮੀਟਰ ਵੀ ਤੁਰਨਾ ਹੋਵੇ ਨਾ, ਕਿਤੇ ਅੱਧਾ ਕਿਲੋਮੀਟਰ ਵੀ ਤੁਰਨਾ ਪੈ ਜਾਵੇ, ਆਪਣੇ ਐ ਹੁੰਦੇ ਸਾਹ ਪ੍ਰਾਣੀ ਸੁੱਕ ਜਾਂਦੇ ਆ ਕਿ ਹਾਏ ਕਿੱਥੇ ਤੁਰਾਂਗੇ, ਹਨਾ। ਉਹ ਫੈਮਿਲੀ ਦੇਖੋ ਉਹਨਾਂ ਨੂੰ ਕਿੰਨੀ ਸ਼ਰਧਾ ਸੀਗੀ, ਉਹ ਪੈਦਲ ਤੁਰ ਕੇ ਜਾਂਦੀ ਸੀ। ਦੇਖੋ ਬਾਬਾ ਦੀਪ ਸਿੰਘ ਜੀ ਉਹਨਾਂ ਦੀ ਸ਼ਰਧਾ ਦੇਖ ਕੇ ਕਿੰਨਾ ਖੁਸ਼ ਹੋਏ, ਹਨਾ। ਪਹਿਲਾਂ ਤੁਸੀਂ ਵੀ ਪਰਮਾਤਮਾ ਨੂੰ ਖੁਸ਼ ਕਰੋ, ਜਦੋਂ ਪਰਮਾਤਮਾ ਤੁਹਾਡੇ ਤੋਂ ਖੁਸ਼ ਹੋ ਗਿਆ ਨਾ, ਫਿਰ ਤੁਹਾਨੂੰ ਕਿਸੇ ਚੀਜ਼ ਦੀ ਘਾਟ ਨਹੀਂ ਰਹਿਣੀ ਹੈਗੀ। ਤੇ ਇਹ ਨਾ ਸੋਚਿਆ ਕਰੋ ਕਿ ਅਸੀਂ Chopehrasahib ਕੱਟਦੇ ਹਾਂ ਜਾਂ ਨਹੀਂ ਵੀ Chopehrasahib ਕੱਟਦੇ, ਤੁਸੀਂ ਬਾਣੀ ਉੱਦਾਂ ਹੀ ਪੜ੍ਹਦੇ ਹੋ, ਹਨਾ। ਤੇ ਤੁਸੀਂ ਇਹ ਨਾ ਸੋਚਿਆ ਕਰੋ ਕਿ ਸਾਡੇ ਕੰਮ ਨਹੀਂ ਬਣਦੇ, ਪਰਮਾਤਮਾ ਇਮਤਿਹਾਨ ਜ਼ਰੂਰ ਲੈਂਦਾ ਉਸ ਬੰਦੇ ਦਾ, ਠੀਕ ਹੈ ਜੀ। ਤੇ ਦੇਖੋ ਫੈਮਿਲੀ ਨੇ ਕਿਵੇਂ ਵਿਸ਼ਵਾਸ ਦਿਖਾਇਆ। ਉਹ ਕਹਿੰਦੇ ਅਸੀਂ ਅੱਜ ਵੀ Chopehrasahib ਵੀ ਕੱਟਦੇ ਹਾਂ, ਆਪਣੇ ਘਰ ਦੇ ਵਿੱਚ ਵੀ ਕੱਟਦੇ ਹਾਂ। ਉਹ ਕਹਿੰਦੇ ਕਿ ਅਸੀਂ ਕਿਹੜੀ ਚੀਜ਼ ਆ ਜਿਹੜੀ ਹਜੇ ਸਾਡੇ ਦਿਮਾਗ 'ਚ ਹੀ ਹੁੰਦੀ ਆ ਕਿ ਅਸੀਂ ਇਹ ਚੀਜ਼ ਕਾਸ਼ ਅਸੀਂ ਲਈਏ, ਜਾਂ ਸਾਡੇ ਐ ਹੁੰਦੀ ਆ ਦਿਮਾਗ 'ਚ ਕਿ ਇਹ ਕੰਮ ਏਦਾਂ ਹੋ ਜਾਵੇ, ਤੇ ਉਹ ਕਹਿੰਦੇ ਸੱਚੀ ਹੋ ਜਾਂਦਾ। ਇੰਨੀ ਜ਼ਿਆਦਾ ਕਿਰਪਾ ਬਾਬਾ ਦੀਪ ਸਿੰਘ ਜੀ ਦੀ ਉਹ ਫੈਮਿਲੀ ਤੇ, ਉਹ ਕਹਿੰਦੇ ਸਾਡੇ ਪਰਿਵਾਰ ਤੇ ਹੋਈ। ਤੇ ਅਸੀਂ ਕਹਿੰਦੇ ਉਹ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ Chopehrasahib ਬਾਰੇ ਕਰਾ ਤੇ ਅਸੀਂ ਦੱਸਣ ਤੋਂ ਬਾਅਦ ਅਸੀਂ ਸ਼ਹੀਦਗੰਜ ਗੁਰਦੁਆਰਾ ਸਾਹਿਬ ਦੇ ਉੱਥੇ ਅਸੀਂ ਗਏ, ਅਸੀਂ ਬਾਬਾ ਦੀਪ ਸਿੰਘ ਜੀ ਦੇ ਲੜ ਲੱਗੇ ਕਿ ਜਿਨ੍ਹਾਂ ਨੇ ਸਾਡੀਆਂ ਇੰਨੀਆਂ ਝੋਲੀਆਂ ਭਰੀਆਂ। ਅੱਜ ਉਹ ਫੈਮਿਲੀ ਇੰਨੀ ਖੁਸ਼ ਆ, ਕਾਰੋਬਾਰ ਵੀ ਸੈੱਟ ਆ। ਤੇ ਉਹ ਸਿਸਟਰ ਦੱਸਦੀ ਆ ਮੇਰੀ ਮੈਰਿਜ ਹੋ ਚੁੱਕੀ ਆ, ਮੇਰੀ ਸਿਸਟਰ ਦੀ ਮੈਰਿਜ ਹੋ ਚੁੱਕੀ ਆ, ਤੇ ਘਰ-ਬਾਰ ਬਹੁਤ ਸੋਹਣਾ ਬਣ ਗਿਆ ਸਾਡਾ। ਤੇ ਦੇਖੋ ਜੀ ਇਦਾਂ ਹੀ ਕਰਾਮਾਤ ਕਰਦੇ ਨੇ ਜਦੋਂ ਬਾਬਾ ਦੀਪ ਸਿੰਘ ਜੀ, ਜਦੋਂ ਆਪਾਂ ਪੂਰੀ ਸ਼ਰਧਾ ਦੇ ਨਾਲ ਆਪਣਾ ਆਪਣਾ ਪੂਰਾ ਸਮਰਪਣ ਕਰ ਦਿੰਦੇ ਆ ਉਹਨਾਂ ਦੇ ਅੱਗੇ, ਠੀਕ ਹੈ ਜੀ। ਤੇ ਚਲੋ ਜੀ ਆਪਾਂ ਜ਼ਿਆਦਾ ਲੌਂਗ ਵੀਡੀਓ ਨਹੀਂ ਬਣਾਉਂਦੇ। ਬਾਕੀ ਤੁਹਾਨੂੰ ਮੇਰੀ ਅੱਜ ਦੀ ਜਿਹੜੀ ਸੱਚੀ ਘਟਨਾ ਆ ਮੇਰੀ ਸਿਸਟਰ ਦੀ, ਜਿਹੜੀ ਸਾਨੂੰ ਜਿਨ੍ਹਾਂ ਨੇ ਸੁਣਾਈ ਆ, ਤੁਹਾਨੂੰ ਕਿਵੇਂ ਦੀ ਲੱਗੀ ਤੁਸੀਂ ਜ਼ਰੂਰ ਦੱਸਿਓ। ਤੇ ਜਿਹੜੇ ਬਾਕੀ ਸਾਡੇ ਚੈਨਲ ਤੇ ਨਿਊ ਨੇ, ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਜੋ ਵੀਡੀਓਜ਼ ਦੇ ਨੋਟੀਫਿਕੇਸ਼ਨਸ ਨੇ ਉਹ ਤੁਹਾਡੇ ਕੋਲ ਪਹੁੰਚ ਜਾਣ ਜੀ। ਬਾਕੀ ਜੇ ਤੁਹਾਡੇ ਕੋਲ ਵੀ ਕੋਈ ਏਦਾਂ ਸੱਚੀ ਹੱਡਬੀਤੀ ਹੈਗੀ ਆ, ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਆਪਾਂ ਆਪਣੇ ਚੈਨਲ ਤੇ ਜ਼ਰੂਰ ਅਪਲੋਡ ਕਰਾਂਗੇ। ਮੇਰੀ ਜਿਹੜੀ ਇੰਸਟਾਗ੍ਰਾਮ ਦੀ ਆਈਡੀ ਆ ਉਹ ਮੈਂਸ਼ਨ ਹੋ ਰਹੀ ਆ ਜੀ ਮੇਰੇ ਹੋਮ ਪੇਜ ਤੇ, ਤੁਸੀਂ ਮੈਨੂੰ ਇੰਸਟਾ ਤੇ ਮੈਸੇਜ ਕਰਕੇ ਆਪਣੀ ਜਿਹੜੀ ਜੋ ਵੀ ਤੁਹਾਡੇ ਨਾਲ ਜੇ ਕੋਈ ਇਦਾਂ ਦੀ ਹੱਡ ਬੀਤੀ ਹੈਗੀ ਆ ਤੁਸੀਂ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ, ਤਾਂ ਕਿ ਆਪਾਂ ਹੋਰਾਂ ਵਿਊਅਰਸ ਦੇ ਨਾਲ ਵੀ ਸ਼ੇਅਰ ਕਰੀਏ, ਤਾਂ ਕਿ ਉਹਨਾਂ ਦਾ ਜੇ ਕਿਸੇ ਦਾ ਵਿਸ਼ਵਾਸ ਡਗਮਗਾਉਂਦਾ ਕਿਤੇ ਨਾ ਕਿਤੇ, ਉਹਨਾਂ ਦਾ ਆਪਾਂ ਡਗਮਗਾਉਣ ਨਹੀਂ ਦੇਣਾ। ਆਪਾਂ ਸਾਰਿਆਂ ਨੇ ਰਲ ਕੇ ਚੱਲਣਾ ਹੈ, ਠੀਕ ਹੈ ਜੀ। ਤੇ ਆਪਾਂ ਆਪਣੇ ਕਿਸੇ ਵੀ ਭੈਣ ਭਰਾ ਨੂੰ ਡਗਮਗਾਉਣ ਨਹੀਂ ਦੇਣਾ। ਆਪਾਂ ਇਦਾਂ ਦੀਆਂ, ਹਨਾ, ਆਪਾਂ ਆਪਣੀਆਂ ਜਦੋਂ ਹੱਡ ਬੀਤੀਆਂ ਆਪਾਂ ਕਿਸੇ ਨਾਲ ਸ਼ੇਅਰ ਕਰ ਦਿੰਦੇ ਆ ਸੱਚੀਆਂ, ਤੇ ਅਗਲੇ ਨੂੰ ਹੌਸਲਾ ਹੁੰਦਾ, ਹਨਾ। ਤੇ ਆਪਾਂ ਇਦਾਂ ਹੀ ਹੌਸਲਾ ਇੱਕ ਦੂਜੇ ਦਾ ਬਣਾ ਕੇ ਰੱਖਣਾ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।